ਹਾਂਜੀ, ਸਤਿ ਸ੍ਰੀ ਅਕਾਲ, ਸਵਾਗਤ ਹੈ ਪਿੰਡ ਅਕਲੀਆ, ਜ਼ਿਲ੍ਹਾ ਮਾਨਸਾ ਤੋਂ ਵੀਡੀਓ ਲੈ ਕੇ ਆਏ ਆ ਬੂਰੀ ਝੋਟੀ ਦੀ। ਗੱਲਬਾਤ ਕਰਾਂਗੇ, ਡਿਟੇਲ ਲਵਾਂਗੇ। ਇੱਕ ਤਰੀਕ ਦਸਵਾਂ ਮਹੀਨਾ ਦੋ ਹਜ਼ਾਰ ਪੱਚੀ। ਸਾਰਾ ਮਾਲਕਾਂ ਤੋਂ ਸੋਹਣਾ ਨੇੜਿਓਂ ਰਿੰਗ ਸਿੰਗ ਲੱਗਿਆ, ਚੈੱਕ ਕਰਾ ਦੇ ਜਸਨ। ਨੀਲੀ ਰਾਵੀ ਚ ਪੈਂਦੀ ਹੈ, ਚਾਰੇ ਨਿਸ਼ਾਨੀਆਂ ਪੂਰੀਆਂ ਕਰਦੀ ਹੈ। ਦਿਖਾਓ ਜਸਨ ਮਗਰੋਂ ਸੂ ਸੂ ਦੇ ਨਿਸ਼ਾਨ ਪਿਓਰ ਨੀਲੀ ਰਾਵੀ ਵਾਲਾ ਹੈ। ਦਿਖਾ ਦੇ ਆਪਣੇ ਦਰਸ਼ਕਾਂ ਨੂੰ, ਥਣ ਤੁਹਾਨੂੰ ਦਿਖਾ ਦੇ, ਚਾਰੇ ਥਣ ਗੁਲਾਬੀ ਹੈ ਤੇ ਗੈਪ ਦੇ ਥਣ ਆ। ਦਿਖਾ ਦੇ ਝੋਲੀ, ਸਿੰਗਲ ਹੱਡੀ 'ਚ ਲੈਗ ਸਕੋਰ ਬਹੁਤ ਜ਼ਿਆਦਾ ਸੋਹਣਾ ਲੱਗਿਆ, ਵਧੀਆ ਕੱਦ ਕਾਠ ਹੈ। ਸਾਰੀ ਗੱਲਬਾਤ ਕਰਾਂਗੇ, ਠੰਡੀ ਸੀਲ ਹੈ। ਦਿਖਾ ਦੇ ਜਸਨ। ਆ ਜਾਓ, ਤੁਹਾਡੀ ਆਪਾਂ ਮਾਲਕਾਂ ਨਾਲ ਗੱਲ ਕਰਾਉਨੇ ਆ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਠੀਕ ਹੈ ਜੀ, ਵਧੀਆ।
ਹੋ ਠੀਕ ਹੋ ਜੀ? ਪਹਿਲਾਂ ਤਾਂ ਨਾਂ ਦੱਸੋ ਜੀ ਆਪਣਾ।
ਦਰਸ਼ਨ ਜੀ।
ਦਰਸ਼ਨ, ਪਿੰਡ ਅਗਲੀਆ, ਜ਼ਿਲ੍ਹਾ ਮਾਨਸਾ ਹੈ ਨਾ?
ਹਾਂ ਜੀ।
ਜੇ ਹੁਣ ਆਪਣੇ ਘਰ ਦੀ ਗੱਲ ਕਰੀਏ, ਮਕਾਨ ਘਰ ਕਿੱਥੇ ਜੀ ਆਪਣਾ?
ਇਹ ਸਕੂਲ ਸਰਕਾਰੀ ਤੋਂ ਜੀ ਇੱਧਰ ਆ ਗਿਆ ਖੇਤਾਂ ਨੂੰ।
ਸਰਕਾਰੀ ਸਕੂਲ ਤੋਂ ਕੱਚਾ ਬਹਾ ਆਉਂਦਾ ਹਨਾ?
ਨਿੰਮਾ ਡੇਰਾ।
ਠੀਕ ਹੈ। ਲਓ ਵੀ ਮਿੱਤਰੋ, ਨੋਟ ਕਰ ਲਓ, ਸਰਕਾਰੀ ਸਕੂਲ ਕੋਲੋਂ ਰਸਤਾ ਆਉਂਦਾ ਹੈ। ਹੁਣ ਸਿੱਧੀ ਗੱਲ ਆਪਣਾ ਨਗਦੀ ਕਰਦੇ।
ਬਸ।
ਕਿੰਨੀ ਉਮਰ ਹੋ ਗਈ ਕੱਟੀ ਦੀ?
ਇਹ ਹੋ ਜੀ ਢਾਈ ਸਾਲ ਤੋਂ ਮਹੀਨਾ ਡੂਢ ਮਹੀਨਾ ਘੱਟ ਹੋ ਗਈ।
ਢਾਈ ਸਾਲ ਤੋਂ ਇੱਕ ਡੇਢ ਮਹੀਨਾ ਘੱਟ ਹੈ ਯਾਨੀ ਕਿ।
ਹਾਂ ਜੀ, ਤਾਂ ਪਹਿਲਾਂ।
ਠੀਕ ਹੈ। ਹੀਟ ਕੋਈ?
ਇੱਕ ਹੀਟ ਹੁਣ ਆਈ ਸੀ, ਹੁਣ ਟਾਈਮ ਨਹੀਂ ਮਿਲਿਆ ਸਾਨੂੰ।
ਠੀਕ ਹੈ। ਘਰੇਲੂ ਪਰਿਵਾਰ ਹੈ, ਕੋਈ ਵਪਾਰ ਦਾ ਕੰਮ ਨਹੀਂ, ਕੰਮ ਧੰਦੇ ਵਾਲੇ ਬੰਦੇ ਆ, ਖੇਤੀਬਾੜੀ ਕਰਦੇ ਆ। ਕਹਿੰਦਾ ਅਸੀਂ ਬਾਈ ਕਹਿੰਦਾ ਸਾਨੂੰ ਦੱਸੀ ਹੈ ਵੀਡੀਓ ਤੋਂ ਬਾਅਦ ਗੱਲਬਾਤ, ਕਹਿੰਦਾ ਵੀ ਇਹ ਕੱਲ ਇਹਨੇ ਤਾਰਾਂ ਦੇਣੀਆਂ ਬੰਦ ਕਰੀਆਂ, ਇੱਕ ਹੀਟ ਇਹਦੀ ਲੰਘਾਈ ਆ ਅਸੀਂ। ਕਹਿੰਦੇ ਵੀ ਕੰਮ ਧੰਦੇ ਚ ਉਲਝੇ ਸੀਗੇ, ਸੀਮਨ ਨਹੀਂ ਭਰਾਇਆ ਗਿਆ। ਚੰਗੀ ਹੈ ਬਹੁਤ ਜ਼ਿਆਦੇ। ਜੇ ਤੁਹਾਨੂੰ ਮੈਂ ਬੂਰੀਆਂ ਵਾਲੀਆਂ ਨਿਸ਼ਾਨੀਆਂ ਦਿਖਾਵਾਂ ਨਾ, ਕਾਲੇ ਤਿਣ ਨਾ ਚਮੜੀ 'ਚ, ਜਿਹਦੀ ਮੰਗ ਬੂਰੀ 'ਚ ਬਹੁਤ ਜ਼ਿਆਦਾ। ਜਸਨਾ ਨੇੜਿਓਂ ਦਿਖਾਓ ਪੁੱਤ, ਬਹੁਤ ਜ਼ਿਆਦੇ ਸੋਹਣੀ ਹੈ, ਕਰ ਲਓ ਚੈੱਕ, ਸੋਹਣੀ ਹੈ, ਕਾਲੇ ਤਿਣਾਂ ਵਾਲੀ ਬੂਰੀ ਹੈ। ਲੈ ਅੰਕਲ, ਇੱਕ ਗੱਲ ਆਪਾਂ ਇਹਦੀ ਹੋਰ ਕਰੀਏ, ਘਰ ਦੇ ਰਵੇ ਚੋਂ ਝੋਟੀ?
ਘਰ ਦੇ ਚੋਂ ਜੀ।
ਕਿਹੜੀ ਕਿਹੜਾ ਰਵਾ ਇਧਰ ਆ ਕੇ ਸਾਨੂੰ ਦੱਸੋ ਜੀ।
ਆ ਇਹਦੀ ਭੈਣ ਆ ਗਈ ਜੀ।
ਉਹ ਸਿਰੇ ਵਾਲੀ ਇਹਦੀ ਭੈਣ ਆ ਗਈ।
ਹਾਂ, ਹਾਂ।
ਜਸਨੇ ਆ ਦਿਖਾ ਓਏ, ਆਹ ਝੋਟੀ ਇਹਦੀ ਭੈਣ ਆ ਗਈ।
ਆ ਇਹਦੀ ਭੈਣ ਹੈ।
ਠੀਕ ਹੈ। ਤੇ ਇਹਦੀ ਮਾਂ ਕਿਹੜੀ ਹੈ ਜੀ ਹੁਣ?
ਇਹਦੀ ਮਾਂ ਜੀ ਉਹ ਪਰਲੇ ਪਾਸੇ ਖੜੀ ਹੈ ਜੀ।
ਜਸਨੇ ਉਹ ਦਿਖਾ ਗਿਆ, ਚੰਗਾ ਰਿਕਾਰਡ ਹੈ ਇਹਦੀ ਮਾਂ ਦਾ ਜੀ।
ਹਾਂ ਜੀ ਹਾਂ।
ਉਹ ਜਸਨੇ ਆ ਆ ਖੜੀ ਹੈ ਕਾਲੇ ਦੇ ਨਾਲ ਹੀ ਬੂਰੀ, ਇਹਦੀ ਉਹ ਕੱਟੀ ਆ ਗਈ ਸੱਜਣੋ। ਬਾਕੀ ਅੰਕਲ ਦਾ ਕਿੰਨਾ ਦੁੱਧ ਤਿਆਰ ਹੈ ਜੀ?
ਇਹ ਥੱਲੇ ਹੋਊ ਜੀ ਪੰਦਰਾਂ ਕਿਲੋ ਦੁੱਧ।
ਪੰਦਰਾਂ ਲੀਟਰ ਦੁੱਧ ਤਿਆਰ ਹੈ। ਹੁਣ ਇਹ ਦੁਬਾਰੇ ਸੂਈ ਹੋਈ ਹੈ।
ਹਾਂ ਜੀ ਹਾਂ।
ਠੀਕ ਹੈ। ਆ ਦਿਖਾ ਦੇ ਜਸਨਿਆ ਓਏ, ਅੰਡਰ ਕੁਆਲਿਟੀ ਇਧਰੋਂ ਮਾਰ ਦੇ, ਮਗਰੋਂ ਜੇ ਹੋ ਕੇ ਸਮਾਰ ਕੇ ਗਾੜੀ ਪਛਾੜੀ ਤੇ ਜਸਨਿਆ। ਇਹਦੀ ਆ ਗਈ ਉਹ ਕੱਟੀ, ਗਾਹਾਂ ਆ ਇਹਦੀ ਭੈਣ ਤੇ ਮਾਰ ਦੇ। ਇੱਧਰ ਆ ਜੀ ਜਸਨਿਆ, ਆ ਉਹਦੀ ਪਹਿਲਾਂ ਵਾਲੇ ਸੂਏ ਦੀ ਝੋਟੀ ਆ ਗਈ। ਇਹ ਵੀ ਕਹਿੰਦੇ ਹੁਣ ਵੀ ਤੋਕੜ ਹੈਗੀ ਝੋਟੀ, ਉਹਦੀ ਭੈਣ ਆ ਗਈ। ਗਾਹਾਂ ਇਹ ਆਹਾ ਉਹਦੀ ਮਾਂ ਦੀ ਭੈਣ ਆ ਗਈ, ਯਾਨੀ ਕਿ ਚੌਥੀ ਪੰਜਵੀਂ ਪੀੜ੍ਹੀ ਚੋਂ ਕੱਟੀ ਹੈਗੀ, ਘਰ ਦੇ ਰਵੇ ਚੋਂ ਆ। ਬਾਈ ਬੂਰੀਆਂ ਦੇ ਸ਼ੌਕੀਨ ਆ, ਜਿਵੇਂ ਮੁਕਤਸਰ ਦੇ ਮੇਲੇ ਤੇ ਘੋੜੀਆਂ ਬੰਨੀਆਂ ਪਈਆਂ ਹੁੰਦੀਆਂ ਨਾ, ਐਂ ਬੰਨੀਆਂ ਪਈਆਂ ਬਾਈਆਂ ਨੇ ਬੂਰੀਆਂ। ਚੰਗੀ ਕੁਆਲਿਟੀ ਆ। ਆ ਜਾਓ ਅੰਕਲ ਜੀ, ਆ ਜਾਓ, ਹੋਰ ਲੈਣਾ ਡਿਟੇਲਸ ਉੱਥੋਂ। ਬਾਕੀ ਗੁਲਾਬੀ ਨੱਕ ਲੱਗਿਆ ਮਿੱਤਰੋ, ਕਰ ਲਓ ਚੈੱਕ।
ਪੈਰਾਂ ਪੂਰਾਂ ਤੋਂ ਚ- ਨੀਲੀ ਰਾਵੀ ਦੇ ਵਿੱਚ ਪੂਰੀਆਂ ਨਿਸ਼ਾਨੀਆਂ, ਅੱਖ ਦੇ ਵਿੱਚ ਵੀ ਨਿਸ਼ਾਨ ਆਉਂਦੇ ਆ, ਪਰ ਘੱਟ ਹੈ ਥੋੜਾ ਜਿਹਾ, ਆਉਂਦਾ ਜ਼ਰੂਰ ਹੈ ਨੀਲੀ। ਤੇ ਅੰਕਲ, ਇੱਕ ਗੱਲ ਆਪਾਂ ਹੋਰ ਕਰੀਏ।
ਹਾਂਜੀ।
ਕੱਟੀ ਸੋਹਣੀ ਆ ਤੁਹਾਡੀ।
ਠੀਕ ਹੈ।
ਰੇਟ ਦੀ ਗੱਲ ਕਰੀਏ, ਰੇਟ ਕਿੰਨਾ ਕਰਦੇ?
ਰੇਟ ਕਰ ਲਾਂਗੇ ਜੀ ਮੌਕੇ ਤੇ ਬਸ।
ਫੋਨ ਤੇ ਕਰੋਗੇ?
ਫੋਨ ਤੇ ਕਰ ਲਾਂਗੇ ਜੀ, ਬਸ ਦੇਣ ਲੈਣ ਹੀ ਕਰਾਂਗੇ, ਉਹ ਚ ਬਸ ਮਾਨ ਤਾਂ ਨਹੀਂ ਹੋਊ ਮਾੜਾ ਮੋਟਾ।
ਤੁਸੀਂ ਦੇਣ ਲੈਣ ਦੱਸ ਦਿਓ ਅੰਕਲ, ਕਿੰਨਾ ਕਰਦੇ?
ਸੱਠ ਹਜ਼ਾਰ ਦੀ ਦੇ ਦੇਂਗੇ।
ਮਾਣ ਤਾਣ ਕਰੋਗੇ?
ਮਾੜਾ ਮੋਟਾ ਕਰ ਦਾਂਗੇ ਮਾਨ ਤਾਂ।
ਠੀਕ ਹੈ, ਇਹਨਾਂ ਨੇ ਸੱਠ ਹਜ਼ਾਰ ਰੁਪਇਆ ਰੇਟ ਕਰਿਆ ਝੋਟੀ ਦਾ, ਮਾਣ ਤਾਣ ਕਹਿੰਦਾ ਕਰਾਂਗੇ ਮੌਕੇ ਤੇ ਆ ਕੇ। ਨਰਮ ਬੰਦਿਆ, ਘਰੇਲੂ ਪਰਿਵਾਰ ਹੈ, ਕੋਈ ਵਪਾਰ ਦਾ ਕੰਮ ਨਹੀਂ। ਬਹੁਤ ਜ਼ਿਆਦਾ ਸੋਹਣੀ ਹੈਗੀ, ਮਾਂ ਦੇ ਦੁੱਧ ਦਾ ਰਿਕਾਰਡ ਵੀ ਚੰਗਾ ਹੈਗਾ। ਐਂ ਪਤਾ ਹੂੰ ਇਹ ਕਿਹੜੇ ਟੀਕੇ ਦੀ ਅੰਕਲ?
ਇਹ ਜੀ ਉੱਥੋਂ ਵਾਲੇ ਦੀ, ਆਪਣੇ ਦੀ ਲੌਂਗੋਵਾਲ।
ਅੱਛਾ, ਲੌਂਗੋਵਾਲ ਵਾਲੇ ਝੋਟੇ ਦੀ ਹੈ।
ਹਾਂ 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 ਜੀ।
ਠੀਕ ਹੈ, ਸੀਮਨ ਦੀ ਵੀ ਚੰਗੇ ਦੀ ਹੈ। ਸੱਜਣੋ, ਜਿਹੜਾ ਲੌਂਗੋਵਾਲ ਵਾਲਾ ਝੋਟਾ, ਜਿਹੜੇ ਮੰਡੀਆਂ ਦਾ ਸ਼ਿੰਗਾਰ ਹੈ, ਉਹਦੀ ਗਾਂ ਇਹ ਧੀ ਆ ਗਈ। ਸੂ ਤੇ ਨਿਸ਼ਾਨ ਹੈ, ਚਾਰੇ ਪੈਰ ਚਿੱਟੇ ਆ, ਮੱਥੇ ਵੀ ਪਟਾਗਾ, ਅੱਖਾਂ 'ਚ ਵੀ ਮਣਕਾ ਮਿੱਤਰੋ ਚਿੱਟਾ। ਸੋਹਣੀ ਆ, ਰਿਕਾਰਡ ਸੋਹਣੀ ਆ।
ਹਾਂਜੀ।
ਜੇ ਇੱਕ ਗੱਲ ਹੋਰ ਕਰੀਏ, ਪਹਿਲਾਂ ਤਾਂ ਆਪਣਾ ਪੂਰਾ ਨਾਂ ਦੁਬਾਰੇ ਦੱਸੋ ਜੀ।
ਹਾਂਜੀ। ਦਰਸ਼ਨ ਜੀ।
ਦਰਸ਼ਨ ਜੀ। ਜੇ ਹੁਣ ਇੱਕ ਗੱਲ ਹੋਰ ਕਰੀਏ, ਇਹਨੂੰ ਵੇਚਣ ਦਾ ਕਾਰਨ?
ਇਹਦਾ ਜੀ ਐ ਹੁਣ ਪਸ਼ੂ ਬਾਹਲੇ ਹੋ ਗਏ, ਸਾਂਭਦੇ ਨਹੀਂ, ਇੱਕਾ ਝੋਨੇ ਦਾ ਕੰਮ ਚੱਲ ਪਊ ਤਾਂ ਵਿਕਾਊ ਕਰਤੀ ਜੀ।
ਠੀਕ ਹੈ, ਜਸਨੇ ਮਾਰ ਦੇ ਲੰਮਾ ਜਿਹਾ ਕੈਮਰਾ, ਮੰਡੀ ਲਾਈ ਬੈਠੇ ਆ। ਮੋਹਰਾ ਨਸਲ ਦੀਆਂ ਝੋਟੀਆਂ ਵੀ ਚੰਗੀਆਂ ਨਾ, ਤੇ ਬੂਰੀਆਂ ਵਾਲੇ ਤਾਂ ਤੁਸੀਂ ਦੇਖ ਹੀ ਸਕਦੇ ਹੋ, ਚੰਗੀ ਕੁਆਲਿਟੀ ਆ। ਬਰੀਡ ਦੇ ਕੰਮ ਕਰਿਆ, ਗਾਹਾਂ ਪੀੜ੍ਹੀ ਦਰ ਪੀੜ੍ਹੀ ਇਹਨਾਂ ਕੋਲੇ ਪੰਜਵੀਂ ਛੇਵੀਂ ਪੀੜ੍ਹੀ ਆ ਗਈ ਇਹ।
ਠੀਕ ਹੈ ਜੀ। ਮੇਰੇ ਜ- ਯਾਦ ਨਹੀਂ ਜੀ ਹੁਣ।
ਫੋਨ ਨੰਬਰ ਫੋਨ ਨੰਬਰ ਯਾਦ ਨਹੀਂ?
ਨਾ ਜੀ।
ਸੱਜਣੋ, ਫੋਨ ਨੰਬਰ ਅੰਕਲ ਕਹਿੰਦਾ ਵੀ ਆਪਣੇ ਯਾਦ ਨਹੀਂ, ਇਹਨਾਂ ਦੇ ਬੇਟੇ ਦਾ ਨੰਬਰ ਹੈ, ਆਪਾਂ ਸਕਰੀਨ ਤੇ ਛੱਡ ਦਾਂਗੇ, ਥੱਲੋਂ ਨੋਟ ਕਰ ਲਿਓ। ਬੂਰੀ ਕੱਟੀ ਦੇ ਬਹੁਤ ਜ਼ਿਆਦਾ ਫੋਨ ਆਉਂਦੇ ਸੀ, ਕਹਿੰਦੇ ਕੋਈ ਝੋਟੀ ਤਿਆਰ ਹੋਣ ਵਾਲੀ ਹੋਵੇ, ਮੰਗ ਬਹੁਤ ਸੀ। ਆਹ ਖੜੀ ਆ, ਨਿਗਾਹ ਮਰਵਾ ਦੇ ਜਸਨਿਆ, ਬਹੁਤ ਜ਼ਿਆਦਾ ਸ਼ੌਕੀਨ ਆ। ਜੇ ਸਿੰਗ ਕੁਆਲਿਟੀ ਦੀ ਗੱਲ ਕਰਾਂ ਨਾ ਮੈਂ, ਜਮਾ ਨਾਲ ਹੀ ਕੁੰਡ ਮੋੜਿਆ, ਬਹੁਤ ਜ਼ਿਆਦਾ ਸੋਹਣਾ ਸਿੰਗ ਲੱਗਿਆ, ਰਿੰਗ ਹੀ ਆ ਜਮਾ ਮਿੱਤਰੋ। ਤੇ ਚਾਰੇ ਥਣ ਗੁਲਾਬੀ ਆ, ਕੱਲਾ ਕੱਲਾ ਥਣ ਹੈ। ਢਾਈ ਸਾਲ ਦੇ ਕਰੀਬ ਹੋਊਗੀ। ਇੱਕ ਹੀਟ ਬਾਈ ਕਹਿੰਦੇ ਭਨਾਈ ਹੈ, ਆਈ ਸੀ, ਕੰਮ ਧੰਦੇ ਕਰਕੇ ਸੀਮਨ ਨਹੀਂ ਧਰਾਇਆ ਗਿਆ, ਵੈਸੇ ਸੀਮਨ ਧਰਾਉਣ ਦੇ ਤਿਆਰ ਹੈ, ਯੋਗ ਹੈ। ਬਾਕੀ ਸਾਰੇ ਸੱਜਣਾਂ ਦਾ ਵੀਡੀਓ ਦੇਖਣ ਲਈ ਧੰਨਵਾਦ, ਤੁਸੀਂ ਬਹੁਤ ਪਿਆਰ ਦਿੰਦੇ ਹੋ। ਕਮੈਂਟ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਤਾਂ ਕਿ ਸਾਡਾ ਹੌਸਲਾ ਵਧੇ ਤੇ ਤੁਹਾਡਾ ਪਿਆਰ ਮਿਲੇ। ਵੀਡੀਓ ਚੰਗੀ ਲੱਗੀ, ਸ਼ੇਅਰ ਕਰ ਦਿਓ। ਧੰਨਵਾਦ।